ਕੀ ਹਾਲ ਹੈ?
ਹਾਲ ਤਾਂ ਵੀ ਮੰਦੇ ਅੱਜ।
ਕੀ ਗੱਲ ਹੋ ਗਈ?
ਗੱਲ ਤਾਂ ਬਈ ਉਹ ਹੋ ਗਈ, ਜਿਵੇਂ ਸਿਆਣੇ ਨਹੀਂ ਕਹਿ ਦਿੰਦੇ, ਕਰਨੀ ਨਾਲੋਂ ਮਿੱਤਰੋ ਹੋਣੀ ਵੱਡੀ ਹੁੰਦੀ ਹੈ।
ਇਹ ਕੀ ਗੱਲ ਬਣ ਗਈ?
ਉਹ ਅੱਜ ਦੇਖ ਲਈ ਅਸੀਂ ਗੱਲ ਵੀ ਵਾਕਿਆ 'ਚ ਹੀ ਬਈ ਵੀ ਕਰਨੀ ਨਾਲੋਂ ਤਾਂ ਮਿੱਤਰੋ ਹੋਣੀ ਵੱਡੀ ਆ।
ਦੇਖਿਆ ਤੁਸੀਂ?
ਕਰਨ ਕਰਾਉਣ ਵਾਲੇ ਨਾਲ ਨਹੀਂ ਕੁਛ ਹੁੰਦਾ, ਜਿਹੜਾ ਚੀਜ਼ ਹੋਣੀ ਹੈ ਨਾ ਉਹ ਤਾਂ ਹੋ ਕੇ ਹੀ ਰਹਿੰਦੀ ਹੈ ਬੰਦੇ ਨਾਲ। ਬਈ ਗੱਲ ਆ ਤਾਂ ਇਹ ਆ ਵੀ ਮਿੱਤਰੋ ਅੱਜ ਦੇ ਸਮੇਂ ਦੇ ਵਿੱਚ ਹਰੇਕ ਕਿਸਾਨ ਭਰਾ ਦੇ ਖੇਤ ਦੇ ਵਿੱਚ ਲੱਗੀਆਂ ਹੋਈਆਂ ਸਮਰਸੀਬਲ ਮੋਟਰਾਂ, ਮੋਟਰ ਸੜਨ ਦਾ ਮੇਨ ਕਾਰਨ ਕੀ ਹੁੰਦਾ ਉਹ ਤੁਹਾਨੂੰ ਦੱਸਾਂਗੇ ਅੱਜ ਵੀ ਕਿਉਂ ਸੜਦੀ ਆ। ਜਿਹੜਾ ਮਿੱਤਰੋ ਸਾਡੇ ਤੋਂ ਮੋਟਰ ਸੜਨ ਦਾ ਕਾਰਨ ਬਣਿਆ ਤੇ ਸਾਡਾ ਤਾਂ ਨੁਕਸਾਨ ਹੋ ਗਿਆ, ਪਰ ਅਸੀਂ ਕਹਿੰਦੇ ਵੀ ਤੁਹਾਡਾ ਨਾ ਨੁਕਸਾਨ ਹੋ ਜੇ ਆਹ ਕਾਰਨ ਨਾਲ।
ਲੱਭ ਲਿਆ ਫਾਲਟ ਫਿਰ ਅੱਜ?
ਫਾਲਟ ਲੱਭ ਲਿਆ ਬਈ, ਦੱਸੀਏ ਹੁਣ ਫਾਲਟ।
ਦੱਸੋ ਫਾਲਟ ਦੱਸੋ, ਆਪਾਂ ਹੋਰ ਕਿਸਾਨ ਵੀਰ ਭਰਾਵਾਂ ਦਾ ਫਾਇਦਾ ਕਰ ਦਈਏ, ਫਾਇਦਾ ਹੋ ਜੇ।
ਹਾਂ, ਫਾਇਦਾ ਹੋ ਜੇ ਨਾ ਵੀ। ਤਾਂ ਆਹ ਵੀ ਇਧਰੋਂ ਤਾਰਾਂ ਜਾਂਦੀਆਂ ਆਪਣੀਆਂ, ਉਹ ਉਧਰ ਰਹਿ ਗਈ ਆਪਣੀ ਮੋਟਰ। ਜ਼ੂਮ ਕਰਕੇ ਦਿਖਾ ਦੇ ਵੀ ਸੱਜਣਾ ਨੂੰ। ਜ਼ੂਮ ਕਰਕੇ ਮਿੱਤਰੋ ਤੁਸੀਂ ਮੋਟਰ ਦੇਖ ਲਈ ਤੇ ਆ ਜਾਓ ਵੀ ਅੰਦਰ ਲੈ ਕੇ ਚੱਲਦੇ ਹੁਣ ਆਪਾਂ ਤੁਹਾਨੂੰ ਕੋਠੇ ਦੇ ਵਿੱਚ ਦਿਖਾਉਣੇ ਆ। ਇੱਥੇ ਆਹ ਸੀਗਾ ਸਟਾਰਟਰ। ਗੱਲਬਾਤ ਇਹ ਹੋਈ, ਇੱਕ ਹਿਸਾਬ ਦਾ ਤੁਸੀਂ ਇਹਨੂੰ ਸਮਝੋ ਬਾਹਰ ਕਹਾਣੀ ਲਾ ਲਓ ਵੀ ਮੋਟਰ ਵੀ ਸੜ ਗਈ ਤੇ ਕਹਾਣੀ ਸਮਝ ਵਿੱਚ ਵੀ ਨਹੀਂ ਆਈ ਵੀ ਸਾਡੇ ਸੜੀ ਕਿਉਂ। ਫੇਰ ਮਿੱਤਰੋ ਨਿਚੋੜ ਕੱਢਿਆ, ਆਪਣੇ ਨਾਲ ਸੀਗਾ ਸ਼ਨੀ, ਮੋਟਰਾਂ ਦਾ ਮਿਸਤਰੀ ਹੈ ਜਿਹੜਾ ਵੀਰ।
ਹੂੰ, ਠੀਕ ਹੈ ਜੀ।
ਸਾਨੂੰ ਮੇਨ ਗੱਲ ਇਹ ਸੀ ਕਹਾਣੀ ਕੀ ਵਾਪਰੀ ਮਿੱਤਰੋ, ਹੋਣੀ ਤੇ ਕਰਨੀ ਵਾਲੀ ਵੀ ਗੱਲ ਹੁਣ ਇਹਦੇ ਵਿੱਚ ਇਹ ਆ ਜਾਂਦੀ ਆ। ਹੋਇਆ ਕੀ ਸੀ ਨਾ ਵੀ ਜਦੋਂ ਆਪਣੇ ਕੱਲ ਖੇਤ ਆਏ ਅਸੀਂ ਮੋਟਰ ਚਲਾਉਣ, ਦਿਨ ਦਾ ਕੱਟ ਰਹਿੰਦਾ ਸੀ ਲਾਸਟ, ਮੈਂ ਕਿਹਾ ਵੀ ਪਾਣੀ ਲਾ ਦਈਏ ਤੇ ਲਾਸਟ ਕੱਟ, ਤੇ ਕਣਕ ਨੂੰ ਵੀ ਅੱਜ ਪਾਣੀ ਲੱਗੀ ਨੂੰ ਘੱਟੋ ਘੱਟ ਮਿੱਤਰੋ ਬਾਈ ਤੇਈ ਦਿਨ ਹੋ ਗਏ ਤੇ ਪੂਰੀ ਤੇਹ ਮੰਨੀ ਜਾਂਦੀ ਸੀ ਕਣਕ।
ਹੂੰ,
ਮੈਂ ਕਿਹਾ ਅੱਜ ਪਾਣੀ ਲਾ ਦਈਏ। ਇਹ ਆ ਕੇ ਤੇ ਮੋਟਰ ਚਲਾ ਲਈ ਮੈਂ, ਬਈਆ ਔਨ ਕੀਤਾ, ਬਈਆ ਹਰੀ ਬੱਤੀ ਜਗਾਈ ਜਾਵੇ ਪਰ ਮੋਟਰ ਚੱਲੇ ਨਾ।
ਠੀਕ ਹੈ।
ਮੈਂ ਕਿਹਾ ਬਈਆ ਵੀ ਹਰੀ ਬੱਤੀ ਜਗਾਉਂਦਾ, ਮੋਟਰ ਵੀ ਨਹੀਂ ਚੱਲਦੀ, ਤੇ ਮੈਂ ਕਿਹਾ ਵੀ ਗੜਬੜ ਹੋਰ ਹੋ ਗਈ। ਮੈਂ ਮੋਟਰਾਂ ਵਾਲੇ ਬਾਈ ਨੂੰ ਮਾਰਿਆ ਫੋਨ, ਮੈਂ ਕਿਹਾ ਵੀਰ ਬਣਿਆ ਆਹ ਗੱਲ ਹੋ ਗਈ, ਬਈਆ ਹਰੀ ਬੱਤੀ ਜਗਾਉਂਦਾ ਤੇ ਮੋਟਰ ਨਹੀਂ ਚੱਲਦੀ, ਆਹਦਾ ਗ੍ਰਿਪ ਸਹੀ ਹੈ? ਮੈਂ ਕਿਹਾ ਜਮਾ ਸਾਰਾ ਕੁਝ ਸਹੀ ਹੈ, ਕੱਢ ਕੇ ਦੇਖ ਲਈ, ਇੱਕ ਗ੍ਰਿਪ ਵੀ ਨਹੀਂ ਮੱਚਿਆ, ਦੇਖੋ ਤੁਹਾਡੇ ਸਾਹਮਣੇ ਜਮਾ ਸਹੀ ਹੈ। ਸਾਰੇ ਵੀ ਅਸੀਂ ਕੱਢ ਕੇ ਦੇਖ ਲਏ। ਹਾਨੀ ਸਾਰ ਨੂੰ ਮੈਂ ਬੈਠਾ ਰਿਹਾ ਬੈਠਾ ਰਿਹਾ, ਇੰਨੇ ਆਪਣਾ ਇੱਕ ਖੇਤ ਦਾ ਪੜੋਸੀ ਸੀ ਵੀਰ, ਉਹ ਆ ਗਿਆ, ਕਹਿੰਦਾ ਕਿਵੇਂ ਆਦਾ ਮੋਟਰ ਨਹੀਂ ਚੱਲੀ? ਮੈਂ ਕਿਹਾ ਨਾ, ਸਿੱਧੀ ਚਲਾ ਲਾ ਉਹਦਾ।
ਹੂੰ,
ਮੈਂ ਕਿਹਾ ਨਹੀਂ, ਸਿੱਧੀ ਤਾਂ ਕਾਹਦੇ ਵਾਸਤੇ ਚਲਾਉਣੀ ਹੈ। ਪਰ ਬਈ ਉਹਨੇ ਹੋਰ ਕਿਸੇ ਮਿਸਤਰੀ ਨੂੰ ਫੋਨ ਲਾ ਲਿਆ, ਮੋਟਰ ਚਲਾਤੀ ਆਦਾ, ਸਿੱਧੀ ਚਲਾ ਲਓ ਆਦਾ, ਜੇ ਗਈ ਤਾਂ ਗਈ ਆਦਾ, ਚਲਾਉਣੀ ਤਾਂ ਤੁਸੀਂ ਹੈਗੀ ਐ। ਮੈਂ ਕਿਹਾ ਚੱਲ ਸਿੱਧੀ ਚਲਾ ਲੈਂਦੇ ਬਿਨਾਂ ਭਈਏ ਤੋਂ।
ਠੀਕ ਹੈ।
ਮਿੱਤਰੋ ਅਸੀਂ ਸਿੱਧੀ ਸੁੱਚ ਲਾ ਕੇ ਮੋਟਰ ਚਲਾ ਲਈ ਤੇ ਮੋਟਰ ਚੱਲ ਪਈ। ਮੈਂ ਫੋਨ ਤੇ ਉਹਨੂੰ ਕਿਹਾ, ਮੈਂ ਕਿਹਾ ਮਿੱਤਰਾ ਧੰਨਵਾਦ, ਤੂੰ ਬਚਾਈ ਦਿੱਤੇ ਅੱਜ ਤਾਂ, ਰੂਹ ਖੁਸ਼ ਕਰਤੀ।
ਰੂਹ ਹੀ ਖੁਸ਼ ਕਰਤੀ।
ਮੈਂ ਕਿਹਾ ਦਿਨ ਦਾ ਕੱਟ ਸੀ ਤੇ ਟੱਪ ਜਾਂਦਾ। ਖੁਸ਼ ਹੋ ਕੇ ਬਈ ਆਪਾਂ ਨੂੰ ਸੀਗਾ ਡੱਬ ਵਾਲੀ ਜ਼ਰੂਰੀ ਕੰਮ, ਮੋਟਰ ਚਲਾ ਕੇ ਤੇ ਗਵਾਂਢੀ ਨੂੰ ਸੰਭਲਾ ਕੇ ਤੇ ਡੱਬ ਵਾਲੀ ਵੀ ਆਪਦਾ ਕੋਈ ਜ਼ਰੂਰੀ ਕੰਮ ਵਗ ਗਏ ਸ਼ਹਿਰ ਦੇ ਵਿੱਚ।
ਓਕੇ।
ਤੇ ਮੈਨੂੰ ਗਵਾਂਢੀ ਵੀਰ ਨੇ ਫੋਨ ਕਰਤਾ ਵੀ ਮਿੱਤਰਾ ਤਾਂ ਤੇਰੀ ਮੋਟਰ ਬੰਦ ਹੋ ਗਈ ਚੱਲਦੀ। ਮੈਂ ਕਿਹਾ ਕੀ ਹੋ ਗਿਆ? ਆ ਤਾਂ ਸਮਝੋਂ ਬਾਹਰ ਹੈ ਕਹਾਣੀ, ਪਰ ਮੋਟਰ ਬੰਦ ਹੈ। ਮੈਂ ਕਿਹਾ ਇਹ ਤਾਂ ਚੱਕਰ ਕੀ ਬਣ ਗਿਆ। ਹੁੰਦੇ ਮਾਉਂਦੇ ਤੇ ਮੈਂ ਕਿਹਾ ਗ੍ਰਿਪ ਕੱਢ ਕੇ ਦੇਖਿਆ ਤਾਂ ਨਾ ਮੈਂ ਨਹੀਂ ਦੇਖੇ। ਰਾਤ ਟੱਪ ਗਈ, ਉੱਥੋਂ ਭਈਆ ਲੈ ਜਾਂਦਾ।
ਹੂੰ,
ਸਾਨੂੰ ਕੱਲ ਸੀਗਾ ਵੀ ਭਈਆ ਖਰਾਬ ਹੋ ਗਿਆ, ਆਪਾਂ ਭਈਆ ਤਾਂ ਲੈ ਕੇ ਆਉਣਾ ਸੀ, ਭਈਆ ਲੈ ਆਂਦਾ। ਭਈਆ ਵੀ ਤੁਹਾਡੇ ਸਾਹਮਣੇ ਮਿੱਤਰੋ ਆ ਲਿਆਂਦਾ।
ਜਸਵੰਤ ਦਾ ਬਈਆ ਤੇ ਆਪਾਂ ਨੂੰ ਲਾਇਆ ਇਹ ਚਾਰ ਸੌ ਰੁਪਏ ਦਾ, ਠੀਕ ਹੈ। ਤਾਂ ਮਿਸਤਰੀ ਵੀਰ ਤਾਂ ਕਹਿੰਦਾ ਸੀ ਬੋਪਾ ਰਾਏ ਦਾ ਲਿਆਉਣਾ, ਪਰ ਆਪਾਂ ਨੂੰ ਜਸਵੰਤ ਦਾ ਮਿਲਿਆ ਤੇ ਉਹੀ ਲੈ ਆਂਦਾ। ਤੜਕੇ ਅਸੀਂ ਆਏ ਬਈ ਭਈਆ ਲੈ ਕੇ, ਲੈ ਵੀ ਮਖਾ ਕਰਮਾਂ ਵਾਲਗੇ, ਮਖਾ ਬਚਾ ਦੇ ਮਖਾ ਖਰਚਾ ਸਾਡਾ। ਆ ਗਏ ਬਈ ਆਉਣ ਸਾਰ ਜਦੋਂ ਅਸੀਂ ਦੇਖਿਆ, ਪਹਿਲਾਂ ਅਸੀਂ ਕੱਢੇ ਗ੍ਰਿਪ।
ਹੂੰ।
ਆਹ ਵੇਖੋ ਗ੍ਰਿਪ ਸਾਰੇ ਸਾਫ਼ ਪਏ ਆ, ਕੋਈ ਪੜਾਕਾ ਨਹੀਂ ਪਿਆ। ਇਹਨਾਂ ਨੂੰ ਦੇਖ ਕੇ ਤਾਂ ਐਂ ਲੱਗਦਾ ਵੀ ਮੋਟਰ ਨਹੀਂ ਸੜੀ। ਸਾਡਾ ਹੌਸਲਾ ਵੱਧ ਗਿਆ ਮੇਰਾ, ਮੈਂ ਕਿਹਾ ਲੈ ਵੀ ਬਚ ਗਈ, ਮੈਂ ਕਿਹਾ ਮੋਟਰ ਤਾਂ ਨਹੀਂ ਸੜੀ। ਹੁੰਦੇ ਵਾਉਂਦੇ ਕੀ ਹੋਇਆ ਵੀ ਮੋਟਰ ਜਦੋਂ ਅਸੀਂ ਤਾਰਾਂ ਉਹਨੇ ਮੀਟਰ ਨਾਲ ਚੈੱਕ ਕੀਤੀਆਂ ਤੇ ਆਹ ਸੇ ਇਧਰੋਂ ਆ ਕੇ ਅਸੀਂ ਥਾਂ ਵਗੈਰਾ ਪੱਟਿਆ, ਆਹ ਸੇ ਆਹ ਥਾਂ ਥੂ ਪੱਟਿਆ ਅਸੀਂ, ਤਾਰਾਂ ਤੂਰਾਂ ਚੈੱਕ ਕਰੀਆਂ ਮਿੱਤਰੋ ਕਰਕੇ ਤੇ ਫਿਰ ਸਾਨੂੰ ਬਈ ਪਤਾ ਲੱਗਿਆ ਮੀਟਰ ਲਾ ਕੇ ਵੀ ਮੋਟਰ ਤਾਂ ਗਈ ਸੜ। ਤੇ ਹੁਣ ਸੜਨ ਦਾ ਕਾਰਨ ਮਿੱਤਰੋ ਕੀ ਬਣਿਆ? ਸੜਨ ਦਾ ਕਾਰਨ ਇਹ ਸੀ, ਭਈਏ ਤੋਂ ਬਿਨਾਂ ਆਪਾਂ ਸਿੱਧੀ ਡਾਇਰੈਕਟ ਮੋਟਰ ਚਲਾਤੀ। ਅੱਜ ਤੋਂ ਇਹ ਇੱਕ ਸਾਲ ਪਹਿਲਾਂ ਦੀਆਂ ਪੱਤੀਆਂ ਤੇ ਤੇਲ ਵਗੈਰਾ ਬਦਲਿਆ ਹੋਇਆ ਸੀ ਝੋਨੇ ਵੇਲੇ, ਤੇ ਕਣਕ ਦੇ ਸੀਜ਼ਨ 'ਚ ਤਾਂ ਕਿੰਨੇ ਕੁ ਪਾਣੀ ਲੱਗ ਇਹ ਹੋ ਜਾਂਦੀ ਹੈ ਵੀ ਜਦੋਂ ਆਪਾਂ ਬਈ ਮੋਟਰ ਚਲਾਉਣੀ ਹੈ ਉਦੋਂ ਬਈਏ ਤੋਂ ਬਿਨਾਂ ਤਾਂ ਕਦੇ ਮੋਟਰ ਨਾ ਚਲਾਓ, ਠੀਕ ਹੈ। ਡਾਇਰੈਕਟ ਨਾ ਸਿੱਧੀਆਂ ਤਾਰਾਂ ਨੱਪੋ ਸੁੱਚਾਂ ਵੀ ਆਪਾਂ ਚਲਾ ਦਈਏ। ਇੱਕ ਦਿਨ ਲੇਟ ਹੋ ਜਾਓ, ਜੇ ਨਾ ਲੇਟ ਹੋਵੋਗੇ ਤਾਂ ਮਿੱਤਰੋ ਸਾਡੇ ਵਾਂਗੂ ਨੁਕਸਾਨ ਦੇ ਥੱਲੇ ਆਉਂਗੇ, ਨਾਲੇ ਪਛਤਾਉਣਾ ਪਊ, ਨਾਲੇ ਮੋਟਰ ਕਣਕ ਪਾਣੀ ਤੋਂ ਲੇਟ ਕਰਾਉਂਗੇ, ਕੋਈ ਵੀ ਲਾਲਚ ਮਰਾ ਜਾਂਦਾ ਜੀ।
ਲਾਲਚ ਮਰਵਾ ਜਾਂਦਾ ਹੈ।
ਤਾਂ ਤੱਤ ਇਹ ਨਿਕਲਦਾ ਮੇਨ ਵੀ ਬਈ ਕਦੇ ਵੀ ਤੁਸੀਂ ਆਪਦੀ ਮੋਟਰ ਬਈਏ ਤੋਂ ਬਿਨਾਂ ਸਿੱਧੀ ਨਾ ਚਲਾਇਓ ਜ਼ਿੰਦਗੀ ਦੇ ਵਿੱਚ, ਬਈਏ ਨਾਲ ਹੀ ਔਨ ਆਫ ਕਰਿਓ, ਕਿਉਂਕਿ ਜੇਕਰ ਆਪਾਂ ਸਿੱਧੀ ਵੀ ਚੱਲ ਤਾਂ ਜ਼ਰੂਰ ਜਾਂਦੀ। ਹੁਣ ਕੁਛ ਕਿਸਾਨ ਭਰਾ ਕਹਿਣਗੇ ਵੀ ਸਿੱਧੀ ਵੀ ਚੱਲ ਜਾਂਦੀ, ਸਾਡੇ ਚੱਲਦੀ, ਸਾਡੇ ਚੱਲਦੀ, ਸਾਡੇ ਵੀ ਗੁਆਂਢੀਆਂ ਦੇ ਚੱਲੀ ਜਾਂਦੀ, ਬਹੁਤ ਸਮਾਂ ਹੋ ਗਿਆ। ਪਰ ਮਿੱਤਰੋ ਜੱਬ ਇਹ ਪੈ ਜਾਂਦਾ ਵੀ ਜਿਹੜੀਆਂ ਪੱਤੀਆਂ ਹੁੰਦੀਆਂ ਨਾ ਸਟਾਰਟਰ ਦੀਆਂ, ਉਹਨਾਂ ਦੇ ਉੱਤੇ ਜਰ ਵਗੈਰਾ ਕੁਛ ਆ ਕੇ ਤਾਂ ਉਹ ਫਿਰ ਕਦੇ ਦੋ ਪੱਤੀਆਂ ਚਿਪ ਜਾਂਦੀਆਂ, ਤੀਜੀ ਜਿਹੜੀ ਪੱਤੀ ਉਹ ਚਿਪਦੀ ਨਹੀਂ, ਤੇ ਜਿਹਦੇ ਕਰਕੇ ਕੀ ਬਈਏ ਤੋਂ ਬਿਨਾਂ ਆਪਾਂ ਡਾਇਰੈਕਟ ਧੱਕੇ ਨਾਲ ਚਲਾ ਤਾਂ ਜਾਂਦੇ ਹਾਂ, ਦੋ ਘੰਟੇ ਚੱਲ ਕੇ ਤੇ ਮੋਟਰ ਬਈ ਪੜਾਕਾ ਮਾਰ ਜਾਂਦੀ ਹੈ। ਉਹੀ ਸਾਡੇ ਨਾਲ ਹੋਈ ਹੈ ਤੇ ਉਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਮਿੱਤਰੋ। ਅਸੀਂ ਤਾਂ ਨੁਕਸਾਨ ਥੱਲੇ ਆ ਗਏ, ਤੁਸੀਂ ਨਾ ਆ ਜਿਓ ਹੁਣ ਮਿੱਤਰੋ। ਤਾਂ ਆਹੀ ਗੱਲਬਾਤ ਸੀਗੀ। ਬਾਕੀ ਤੁਸੀਂ ਕਿਸਾਨ ਭਰਾ ਵੀ ਕਮੈਂਟ ਬਾਕਸ ਖਾਲੀ ਆ, ਆਪਦੀ ਰਾਏ ਦੇ ਦਿਓ ਵੀ ਅਸੀਂ ਸਹੀ ਆ ਜਾਂ ਮੋਟਰ ਦੇ ਵਿੱਚ ਹੋਣਾ ਤੇ ਜਾਂ ਵੀ ਕਰਨੀ ਦੇ ਨਾਲ ਹੋਣੀ ਵੱਡੀ ਸੀ।